ਆਪਣਾ ਸ਼ੁਭਲਮ ਐਸਐਮ ਜੀ ਸਿੰਘ ਜੋ ਟ੍ਰੈਵਲ ਡਿਊਟੀ ਕਰਦਾ ਕਸਟਮਜ਼ ਟਰਮ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰ ਸਨੇਹ ਦੀ ਡਿਊਟੀ ਦੇ ਤੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੀਦਾ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦੀਆਂ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵਾਂ ਕਰਕੇ ਮੈਂ ਦਿੱਲੀ ਕੰਮ ਜਾਣਾ ਐ ਐਸਪੀ ਸਾਹਿਬ ਨੂੰ ਮਹਾਰਾਸ਼ਟਰ ਪੁਲਿਸ ਹੀ ਮੰਗਲਵਾਰ ਦੀ ਨਾ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਵਿਆਹ ਲੜਵਾਉਣ ਵਾਸਤੇ ਦਿੱਲੀ ਜਾਣਾ ਸੀ ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਅੱਜ ਵਾਰ ਜਦੋਂ ਮੈਨੂੰ ਜਲੰਧਰ ਆਉਣਾ ਮੌਮ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ ਮੈਂ ਅੱਜ ਚਾਮ ਨੂੰ ਦਿੱਲੀ ਜਾਣਾ ਕੱਲ ਦਿੱਲੀ ਮੇਰੇ ਮਾਮਾ ਵਿਆਹ ਲੈ ਕੇ ਵਾਪਸ ਮੁੰਡੇ ਦਾ ਹੋਣਾ ਜਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਦੂਗੀ ਤਰ੍ਹਾਂ ਤੁਹਾਡੇ ਇੱਥੇ ਪਹੁੰਚਿਆ ਤੇ ਜਲਦੀ ਤੁਹਾਡਾ ਬੁਲਾ ਰਿਹਾ ਹੈ ਬੱਚਿਆ ਜਾਨਕ ਉਹਨਾਂ ਪ੍ਰੋਗਰਾਮ ਹੋ ਰਿਹਾ ਜੀ ਇੱਥੇ ਆਉਂਦਾ ਮੈਨੂੰ ਤੇ ਬੱਚਾ ਵੀ ਆਉਣਗੇ ਮੈਂ ਤਾਂ ਕਿਹਾ ਸ਼ਾਮੀ ਆਪਣੇ ਘਰ ਬੱਚੇ ਬਹਿ ਕੇ ਚਾਮ ਨੂੰ ਜਾ ਕੇ ਪੂਰੀ ਦੋ ਜਲੰਧਰ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨ ਜੀ ਸੰਗ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿਸ ਕਾ ਕੇ ਆ ਗਿਆ ਪਹਿਲ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਮੈਨੂੰ ਕਿਹਾ ਵੀ ਡੈੜੀ ਕਿਤੇ ਉਹ ਮੈਂ ਮੈਂ ਚਾਹੂੰ ਜੋ ਉਹ ਗੱਡੀ 'ਚ ਆ ਗਏ ਪੰਜ ਸੌ ਮੁੰਡੇ ਜੁ 1000 ਦੋਸ ਲੈ ਕੇ ਨਾਲ ਕੁੜੀ ਆ ਗਈ ਨਾਲ ਰੌਣਾ ਸਾਹਿਬ ਆ ਗਏ ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਜੀ ਬਹੁਤ ਮੈਂ ਜੀ 53ਵਾਂ ਸਾਲ ਸ਼ੁਰੂ ਹੋ ਗਿਆ ਜੀ ਇਦਾਂ ਤਾਂ ਲੱਗ ਰਿਹਾ ਇੱਥੇ ਜੂ ਜੀ ਵਾਰ ਆਤੀ ਅਗੇ ਤਲਾ ਜਲੰਧੂ ਨਾ ਆ ਰਿਹਾ ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਜੌਗ ਜਨਾ ਵਧੀਆ ਡਿਊਟੀ ਕਰਦਾ ਆਪਣੀ ਜੌਗ ਜ ਰਹਿ ਗਏ